ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਜੋ ਵੀਡੀਓ ਆਪਣੀਆਂ ਸਤਾਲੇ ਦੇ ਇਨਫੋਰਮੇਸ਼ਨ, ਜੋ Italy ਦੇ ਵਿੱਚ ਆਪਾਂ ਇਹਨੂੰ ਡੇਅਰੀ ਫਾਰਮ ਦਾ ਕੰਮ ਕਹਿੰਦੇ ਨੇ ਇੰਡੀਆ ਅਕੋਰਡਿੰਗ, ਡੇਅਰੀ ਫਾਰਮ ਦੇ ਕੰਮ ਦੀ ਆਪਾਂ ਅੱਜ ਇਨਫੋਰਮੇਸ਼ਨ ਦਵਾਂਗੇ ਵੀ ਇੱਥੇ ਕੀ ਕੰਮਕਾਰ ਹੁੰਦੇ, ਕਿਵੇਂ ਹੁੰਦੇ ਆ ਤੇ ਕੀ ਹਿਸਾਬ ਕਿਤਾਬ ਹੁੰਦਾ ਸਾਰਾ। ਮਤਲਬ ਕਿ ਤੁਸੀਂ ਆ ਦੇਖ ਰਹੇ ਹੋ ਗਾਵਾਂ ਗੂਵਾਂ ਸਾਰੀਆਂ ਖੜੀਆਂ ਨੇ ਵੀ ਇਹ ਜੋ ਆਪਣੇ ਪਿੱਛੇ ਸਤਾਲਾ ਵਾ, ਤੇ ਆਪਣੇ ਖਾਸ ਕਰਕੇ ਪੰਜਾਬੀ ਬੰਦੇ ਇਸ ਕੰਮ ਦੇ ਵਿੱਚ ਬਹੁਤ ਕੰਮ ਕਰ ਰਹੇ ਨੇ, ਕਿਉਂਕਿ ਇਸ ਕੰਮ ਨੂੰ ਇੱਕ ਤਾਂ ਚਲੋ ਆਪਣਾ ਸਮਝ ਲਓ ਵੀ ਖੂਨ ਦੇ ਵਿੱਚ ਵੀ ਆਪਾਂ ਘਰਾਂ ਦੇ ਵਿੱਚ ਇਹੀ ਕੰਮ ਕਰਦੇ ਆ ਰਹੇ ਹਾਂ ਪਹਿਲਾਂ ਤੋਂ। ਘਰਾਂ ਦੇ ਵਿੱਚ ਡੇਅਰੀ ਫਾਰਮ ਦਾ ਕੰਮ, ਘਰਾਂ ਦੇ ਵਿੱਚ ਹਰ ਘਰ ਦੇ ਵਿੱਚ ਮੱਝਾਂ ਰੱਖੀਆਂ ਹੁੰਦੀਆਂ ਨੇ। ਤੇ ਦੂਜਾ ਇਸ ਕੰਮ ਦੇ ਵਿੱਚ Italy ਦੇ ਵਿੱਚ ਕੰਮ ਕਰਨ ਦੇ ਬਹੁਤ ਬੈਨੀਫਿਟ ਵੀ ਨੇ, ਤਾਂ ਕਰਕੇ ਜੋ ਆਪਣੇ ਪੰਜਾਬੀ ਬੰਦੇ ਇਸ ਕੰਮ ਨੂੰ ਜ਼ਿਆਦਾ ਪਸੰਦ ਕਰਦੇ ਆ। ਤੇ ਅੱਜ ਆਪਣੀ ਜੋ ਵੀਡੀਓ ਆ ਇਸ ਦੇ ਉੱਪਰ ਹੀ ਆ ਵੀ ਜੋ ਆਪਾਂ ਇਨਫੋਰਮੇਸ਼ਨ ਦੇ ਰਹੇ ਹਾਂ ਅੱਜ ਦੀ ਸਾਰੀ ਵੀ ਸਤਾਲਿਆਂ ਦੇ ਵਿੱਚ ਕਿੱਦਾਂ ਕੰਮਕਾਰ ਚੱਲਦੇ ਆ, ਕਿੱਦਾਂ ਦੇ ਕੰਮਕਾਰ ਹੁੰਦੇ ਆ। ਤੇ ਆਪਾਂ ਨਾਲ ਦੀ ਨਾਲ ਦੱਸਾਂਗੇ ਵੀ ਕਿੰਨੀ ਕੁ ਤਨਖਾਹ ਇੱਥੇ ਆਪਾਂ ਨੂੰ ਬਣਦੀ ਆ, ਸਟਾਰਟਿੰਗ ਦੇ ਵਿੱਚ ਬੰਦਿਆਂ ਨੂੰ ਕਿੰਨੀ ਕੁ ਬਣਦੀ ਆ। ਤੇ ਨਾਲ ਦੀ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ ਬੈਨੀਫਿਟ ਦੀਆਂ ਵੀ ਕੀ ਆਪਾਂ ਨੂੰ ਇੱਥੇ ਬੈਨੀਫਿਟ ਆ, ਸਰਕਾਰ ਕੀ ਬੈਨੀਫਿਟ ਦਿੰਦੀ ਆ, ਕੀ ਇੱਥੇ ਸਹੂਲਤਾਂ ਦਿੰਦੀ ਆ। ਤੇ ਇਸ ਦੇ ਉੱਪਰ ਆਪਣੀ ਅੱਜ ਦੀ ਜੋ ਵੀਡੀਓ ਬਣੂਗੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸਾਰਿਆਂ ਦਾ ਧੰਨਵਾਦ ਕਰ ਦੇਣਾ ਚਾਹੁੰਦਾ ਕਿ ਕੋਈ ਮੇਰੀਆਂ ਵੀਡੀਓ ਨੂੰ ਬਹੁਤ ਬੰਦੇ ਲਾਈਕ ਕਰ ਵੀ ਰਹੇ ਆ, ਬਹੁਤ ਸਬਸਕ੍ਰਾਈਬਰ ਵੀ ਕਰ ਰਹੇ ਆ ਚੈਨਲ ਨੂੰ, ਸਾਰਿਆਂ ਦਾ ਧੰਨਵਾਦ। ਤੇ ਅੱਗੇ ਬੇਨਤੀ ਆ ਕਿ ਸਾਰੇ ਜੋ ਵੀ ਵੀਡੀਓ ਦੇਖਣਗੇ ਵੀਡੀਓ ਜਰੂਰ ਲਾਈਕ ਕਰਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਜੀ। ਬਾਈ ਤੁਸੀਂ ਪਿੱਛੇ ਦੇਖ ਹੀ ਰਹੇ ਹੋ, ਇਹ ਆ ਗਾਵਾਂ ਦੇ ਫਾਰਮ ਇੱਥੇ ਜੋ ਸਤਾਲਾ ਕਹਿੰਦੇ ਆਪਣੇ Italy ਦੇ ਵਿੱਚ ਇਹਨੂੰ। ਤੇ ਇੱਥੇ ਜੋ ਕੰਮਕਾਰ ਨੇ, ਇੱਕ ਤਾਂ ਆਪਣੇ ਜੋ ਸਾਰੀ ਮਸ਼ੀਨਾਂ ਦੇ ਰਾਹੀਂ ਦੁੱਧ ਨਿਕਲਦਾ ਵਾ ਤੇ ਨਾਲ ਦੀ ਨਾਲ ਰੋਬੋਟ ਵੀ ਲੱਗੇ ਹੋਏ ਆ। ਅੱਜ ਤੁਹਾਨੂੰ ਦਿਖਾਵਾਂਗੇ ਇੱਥੇ ਰੋਬੋਟ ਦਾ ਕੰਮ ਕਿਵੇਂ ਚੱਲਦਾ, ਰੋਬੋਟ ਕਿਵੇਂ ਆਪਣਾ ਦੁੱਧ ਕੱਢਦੇ ਆ, ਸਾਰਾ ਕੁਝ ਦਿਖਾਵਾਂਗੇ। ਤੇ ਰੋਬੋਟ ਤਾਂ ਵੀ ਦਿਖਾਵਾਂਗੇ ਸਾਨੂੰ ਵੀ ਕਿਵੇਂ ਰੋਬੋਟ ਦੁੱਧ ਕੱਢਦਾ ਵਾ। ਤੇ ਸਫਾਈ ਨੂੰ ਵੀ ਇੱਥੇ ਰੋਬੋਟ ਲੱਗੇ ਹੋਏ ਨੇ ਸਾਈਡਾਂ ਤੇ, ਜੋ ਆ ਜਿਵੇਂ ਸਮਝ ਲਓ ਜਿੰਨਾ ਵੀ ਪਿਆ ਖਾਣ ਪੀਣ ਦਾ ਇਹਨਾਂ ਨਾਲ, ਜਿਵੇਂ ਪੱਠੇ ਸੁੱਟਦੇ ਆ, ਚਾਰਾ ਸੁੱਟਦੇ ਆ, ਜੋ ਵੀ ਰੋਬੋਟ ਲੱਗੇ ਹੋਏ ਨੇ ਉਹ ਸਾਈਡਾਂ ਤੇ ਨਾਲ ਦੀ ਨਾਲ ਕਰੀ ਜਾਂਦੇ ਨੇ। ਆਪਣੇ ਬੰਦੇ ਵੀ ਕਰਦੇ ਆ ਵਿੱਚ ਨਾਲ, ਤੇ ਨਾਲ ਦੀ ਨਾਲ ਰੋਬੋਟ ਵੀ ਲੱਗੇ ਹੋਏ ਆ। ਆਹ ਤੁਸੀਂ ਪਿੱਛੇ ਦੇਖ ਸਕਦੇ ਹੋ ਪੱਖੇ ਲੱਗੇ ਹੋਏ ਨੇ ਵਿੱਚ, ਜਿਹੜੇ ਪੱਖੇ ਲੱਗੇ ਹੋਏ ਆ ਬਾਈ ਇਹ ਟੈਂਪਰੇਚਰ ਦੇ ਅਕੋਰਡਿੰਗ ਚੱਲਦੇ ਆ, ਠੀਕ ਹੈ। ਵੀ ਜੇ ਟੈਂਪਰੇਚਰ ਜਦੋਂ ਵੱਧ ਜਾਂਦਾ ਇਹਨਾਂ ਨੇ ਆਟੋਮੈਟਿਕਲੀ ਚੱਲ ਪੈਣਾ ਵਾ, ਤੇ ਜਦੋਂ ਟੈਂਪਰੇਚਰ ਘਟ ਗਿਆ ਠੰਡਾਂ ਦੇ ਵਿੱਚ ਇਹਨਾਂ ਨੇ ਆਟੋਮੈਟਿਕਲੀ ਆਪਣੇ ਆਪ ਬੰਦ ਹੋ ਜਾਣਾ ਵਾ। ਤੇ ਬਹੁਤ ਵਧੀਆ ਸਹੂਲਤਾਂ ਇੱਥੇ, ਬਹੁਤ ਮਤਲਬ ਕਿ ਅਪਗ੍ਰੇਡ ਨੇ ਇੱਥੋਂ ਦੇ। ਤੇ ਨਾਲ ਹੀ ਆ ਪਿੱਛੇ ਦੇਖ ਲਿਓ ਆਪਣਾ ਆਉਂਦਾ ਵੀਰ ਆ, ਇਹ ਪੰਜਾਬੀ ਵੀਰ ਹੀ ਆ ਸਾਰੇ, ਜਿਹੜੇ ਆਪਣੇ ਇੱਥੇ ਕੰਮ ਧੱਕ ਪਾ ਰੱਖੇ ਜਿਨ੍ਹਾਂ ਨੇ ਪੂਰੀ ਕੰਮ ਦੀ, ਪੰਜਾਬੀ ਵੀਰਾਂ ਨੇ ਬਹੁਤ। ਆਹ ਦੇਖੋ ਬੰਦਾ, ਸਾਰੇ ਬੰਦੇ ਆਪਣੇ ਤੇ ਪੰਜਾਬੀ ਮਿਲਣਗੇ ਤੁਹਾਨੂੰ, ਜਿੰਨੇ ਵੀ ਸਟਾਲਿਆਂ ਦੇ ਕੰਮ ਹੁੰਦੇ ਲਗਭਗ ਆਪਣੇ ਪੰਜਾਬੀ ਬੰਦਿਆਂ ਨੇ ਸੰਭਾਲ ਰੱਖੇ ਆ, ਕਿਉਂਕਿ ਪੰਜਾਬੀ ਬੰਦਾ ਕਹਿੰਦੇ ਹਿੰਮਤ ਨਹੀਂ ਹਾਰਦਾ, ਬੰਦਾ ਮਿਹਨਤੀ ਹੁੰਦਾ ਤੇ ਹਰ ਇੱਕ ਕੰਮ ਦੇ ਵਿੱਚ ਕਹਿੰਦੇ ਧੱਕ ਪਾ ਕੇ ਰੱਖਦਾ, ਠੀਕ ਹੈ ਬਾਬਿਓ। ਆ ਵੈਸੇ ਆਹ ਕੰਮ ਇੰਡੀਆ ਦੇ ਵਿੱਚ ਵੀ ਹੁਣ ਚੱਲ ਪਿਆ ਵਾ। ਦੇਖੋ ਤੁਸੀਂ ਉਹ ਮਸ਼ੀਨ ਲੱਗੀ ਹੋਈ ਆ ਗੋਹੇ ਵਾਲੀ, ਆਪਣੇ ਤਾਂ ਬੰਦੇ ਗੋਹਾ ਚੱਕ ਚੱਕ ਕੇ ਬੁਰਾ ਹਾਲ ਹੋ ਜਾਂਦਾ ਵਾ ਮੈਨੂੰ ਦਾ, ਟੋਕਰੇ ਚੱਕ ਚੱਕ ਗੋਹੇ ਦੇ। ਆਹ ਦੇਖੋ ਇਹ ਮਸ਼ੀਨ ਨੇ ਆਪਣੇ ਆਪ ਚੱਲੀ ਜਾਣਾ ਤੇ ਗੋਹਾ ਖਿੱਚ ਕੇ ਅੱਗੇ ਪਾਰ ਲਈ ਜਾਣਾ, ਤੇ ਉਹ ਅੱਗੇ ਨਾਲੀਆਂ ਬਣੀਆਂ ਹੋਈਆਂ ਉਹਦੇ ਵਿੱਚ ਆਟੋਮੈਟਿਕਲੀ ਉਹਨਾਂ ਨਾਲੀਆਂ 'ਚ ਜਾਈ ਜਾਣਾ, ਠੀਕ ਆ। ਆਹ ਬਹੁਤ ਅਪਗ੍ਰੇਡ ਆ ਇੱਥੇ, ਬਹੁਤ ਸਿਸਟਮ ਵਧੀਆ ਵਾ। ਤੇ ਜਿਹੜੇ ਬੜੇ ਸਟਾਲਿਆਂ ਦੇ ਵਿੱਚ ਆ ਇੱਧਰ ਦੇਖ ਸਕਦੇ ਹੋ ਤੁਸੀਂ, ਆ ਇੱਥੇ ਸਾਰਾ ਗੋਬਰ ਦੇ ਕੰਮ ਬਣਦਾ। ਇੱਥੇ ਅੱਗੇ ਦੀ ਅੱਗੇ ਇਹਨਾਂ ਨੇ ਛਾਂਟਣਾ, ਮਤ- ਅਹ ਮਤਲਬ ਜਿਹੜਾ ਪਤਲਾ ਗੋ- ਗੋਹਾ ਵਾ ਉਹ ਅਲੱਗ ਕੱਢ ਦੇਣਾ ਤੇ ਸੁਕਾ ਕੇ ਜਿਹੜਾ ਗੋਹਾ ਉਹ ਅਲੱਗ ਬਣ ਜਾਣਾ ਵਾ। ਤੁਸੀਂ ਉੱਧਰਲੀ ਸਾਈਡ ਨੂੰ ਪਿੱਛੇ ਨੂੰ ਉੱਧਰ ਬਣੇ ਹੋਏ ਆ ਜਿੱਥੇ ਗੋਹੇ ਤੋਂ ਬਿਜਲੀ ਵੀ ਬਣਾਉਂਦੇ ਆ। ਵੀ ਇੰਨਾ ਕੰਮ ਇਹਨਾਂ ਦਾ ਅਪਗ੍ਰੇਡ ਆ, ਗੋਹੇ ਤੋਂ ਬਿਜਲੀ ਬਣਾ ਕੇ ਉਹ ਤੋਂ ਲੱਖਾਂ ਰੁਪਈਆ ਬਿਜਲੀ ਤੋਂ ਹੀ ਕਮਾ ਰਹੇ ਨੇ ਇਹ, ਵੀ ਇੰਨਾ ਅਪਡੇਟਡ ਕੰਮ ਆ ਇਹਨਾਂ ਦਾ। ਤੇ ਬਾਕੀ ਤੁਹਾਨੂੰ ਅੱਗੇ ਵੀ ਦਿਖਾਉਣੇ, ਬੁਰਸ਼ ਬੁਰਸ਼ ਲੱਗੇ ਹੋਏ ਨੇ ਵੀ ਗਾਵਾਂ ਆਪਣੇ ਆਪ ਹੀ ਜਦੋਂ ਇਹਨਾਂ ਨੇ ਸਾਫ਼ ਸੂਫ ਗਾਵਾਂ ਦਾ ਹੁੰਦਾ ਵੀ ਗਾਵਾਂ ਨੂੰ ਲੱਗਦਾ ਵੀ ਹਨਾ ਆਪਣੇ ਆਪ ਹੀ ਗਾਵਾਂ ਵੀ ਉਦਾਂ ਹੀ ਗਿੱਝੀਆਂ ਹੋਈਆਂ ਨੇ। ਵੀ ਤੁਸੀਂ ਦੇਖ ਸਕਦੇ ਹੋ ਅੱਗੇ ਉਹ ਤੇ ਗਾਂ ਕਰ ਰਹੀ ਆ ਬੁਰਸ਼ ਜਿਹਾ ਸਾਫ਼ ਕਰਦਾ ਗਾਂ ਨੂੰ, ਉਹ ਆਟੋਮੈਟਿਕਲੀ ਆਪਣੇ ਆਪ ਹੀ। ਦੇਖ ਲਓ ਤੁਸੀਂ ਵੀ ਕਿੰਨਾ ਅਪਡੇਟਡ ਕੰਮ ਆ ਇੱਥੇ। ਵੀ ਪਹਿਲਾਂ ਗਾਵਾਂ ਦੀ ਗਿਣਤੀ ਦੇਖ ਲਓ ਕਿੰਨੀ ਆ ਵਾ, ਹਨਾ। ਤੇ ਬਹੁਤ ਮਤਲਬ ਕਿ ਜੇ ਇੰਨਾ ਗਾਵਾਂ ਨੂੰ ਆਪਣੇ ਪੰਜਾਬ 'ਚ ਸੰਭਾਲਣਾ ਹੋਵੇ ਬਹੁਤ ਔਖਾ ਵਾ, ਤੇ ਪਰ ਇੱਥੇ ਇਸ ਚੀਜ਼ ਦੀ ਗਰੋਥ ਕਰਕੇ ਲਗਾ ਲਓ ਜਾਂ ਸਾਰਾ ਸਿਸਟਮ ਉਦਾਂ ਦਾ ਇਹਨਾਂ ਨੇ ਬਣਾ ਰੱਖਿਆ ਵੀ ਆਟੋਮੈਟਿਕਲੀ ਸਾਰਾ ਕੰਮ ਆਪਣੇ ਆਪ ਚੱਲੀ ਜਾਂਦਾ ਵਾ। ਇੱਕ ਚੀਜ਼ ਹੋਰ ਦਿਖਾਉਣੀ ਆ, ਉਧਰ ਤੁਸੀਂ ਦੇਖਿਆ ਵੀ ਗਾਵਾਂ ਸਾਰੀਆਂ ਜਿੰਨੀਆਂ ਬੜੀਆਂ ਨੇ, ਇਹਦੇ ਵਿੱਚ ਵੀ ਇਹਨਾਂ ਨੇ ਪਾਰਟੀਸ਼ਨ ਕਰ ਰੱਖੇ ਆ ਵੀ ਕਿਹੜੀ ਗਾਂ ਜਿਹੜੀ ਦੁੱਧ ਜ਼ਿਆਦਾ ਦਿੰਦੀਆਂ ਨੇ ਉਹ ਅਲੱਗ ਨੇ, ਕਿਹੜੀਆਂ ਗਾਵਾਂ ਰੋਬ- ਰੋਬੋਟ ਰਾਹੀਂ ਦੁੱਧ ਕੱਢਣਗੀਆਂ ਉਹ ਅਲੱਗ ਨੇ, ਤੇ ਵੱਛੀਆਂ ਜਦੋਂ ਸੂ ਪੈਂਦੇ ਆ ਜਾਂ ਗਾਵਾਂ ਸੂ ਪੈਂਦੀਆਂ ਨੇ, ਵੱਛੀਆਂ ਦੀ ਵੀ ਅਲੱਗ-ਅਲੱਗ ਦੇ ਏਜ ਦੇ ਅਕੋਰਡਿੰਗ ਇਹਨਾਂ ਨੂੰ ਵੰਡਿਆ ਗਿਆ ਵਾ। ਤੁਸੀਂ ਆਹ ਦੇਖ ਲਓ, ਇਹ ਨਾਰਮਲ ਗਰੋਥ ਦੇ ਵਿੱਚ ਜਿਹੜੀਆਂ ਵੱਛੀਆਂ ਨੇ ਉਹ ਇੱਥੇ ਨੇ ਸਾਰੀਆਂ, ਠੀਕ ਹੈ, ਜਿਨ੍ਹਾਂ ਨੂੰ ਛੇ ਮਹੀਨੇ ਸਾਲ ਤੋਂ ਉੱਪਰ ਹੁੰਦਾ, ਅਲੱਗ-ਅਲੱਗ ਸਾਰਿਆਂ ਦਾ ਅਲੱਗ-ਅਲੱਗ ਸਿਸਟਮ ਆ। ਜਿਹੜੀ ਨਵੀਂ ਵੱਛੀ ਆ ਉਹ ਅਲੱਗ ਨੇ ਉਹਨਾਂ ਦੇ, ਉਹਨਾਂ ਨੇ ਅਲੱਗ ਉਹ ਉਹਨਾਂ ਨੇ ਬਣਾ ਰੱਖੇ ਆ ਸਿਸਟਮ ਸਾਰਾ ਰ- ਰ- ਰੱਖਣ ਦਾ, ਤੇ ਜੋ ਵੱਛੀਆਂ ਬੜੀਆਂ ਹੋ ਜਾਂਦੀਆਂ ਉਹਨਾਂ ਦਾ ਸਿਸਟਮ ਅਲੱਗ ਆ। ਤੇ ਇਹਨਾਂ ਦਾ ਖਾਣ ਪੀਣ ਵੀ ਸਾਰਿਆਂ ਦਾ ਅਲੱਗ-ਅਲੱਗ ਹੁੰਦਾ ਵੀ ਕਿਹੜੀ ਨੂੰ ਕਿਹੜੀਆਂ ਗਾਵਾਂ ਨੂੰ, ਕਿਹੜੀਆਂ ਵੱਛੀਆਂ ਨੂੰ ਕੀ ਖੁਰਾਕ ਦੇਣੀ ਆ, ਕੀ ਪਾਉਣਾ ਵਾ, ਸਾਰਾ ਕੁਝ ਅਲੱਗ-ਅਲੱਗ ਸਿਸਟਮ ਆ ਇਹਨਾਂ ਦਾ। ਇਹ ਨਹੀਂ ਹੈਗਾ ਵੀ ਸਾਰਿਆਂ ਨੂੰ ਤੂੜੀ ਦੇ ਵਿੱਚ ਆਪਾਂ ਖੁਰਾਕ ਸੁੱਟਤੀ, ਖਲ ਸੁੱਟਤੀ, ਇਹ ਨਹੀਂ ਹੈਗਾ। ਸਾਰਿਆਂ ਦਾ ਸਿਸਟਮ ਅਲੱਗ-ਅਲੱਗ ਆ ਇੱਥੇ ਵੀ ਇਹ ਵੀ ਸਾਰਿਆਂ ਦਾ ਉਹ ਇੱਕੋ ਜਿਹਾ ਸਿਸਟਮ ਨਹੀਂ ਹੈਗਾ ਵੀ ਕਿਹੜੀ ਦੁੱਧ ਨੂੰ ਅ, ਗਾਂ ਨੂੰ ਕਿਹੜਾ ਖੁਰਾਕ ਦੇਣੀ ਹੈ, ਕਿਹੜੀ ਗਾਂ ਨੂੰ ਕੀ ਆਪਾਂ ਪਾਉਣਾ ਵਾ, ਉਹ ਸਾਰਾ ਇਹਨਾਂ ਦਾ ਸਿਸਟਮ ਵਾਈਜ਼ ਚੱਲਦਾ ਕੰਮ। ਮਸ਼ੀਨਾਂ ਨਾਲ ਦੁੱਧ ਤਾਂ ਨਿਕਲਦਾ ਸਭ ਨੇ ਦੇਖਿਆ ਵਾ, ਤੇ ਅੱਜ ਤੁਹਾਨੂੰ ਰੋਬੋਟ ਦਾ ਵੀ ਦਿਖਾਉਣਾ ਜਿਹੜਾ ਰੋਬੋਟ ਆਪਣਾ ਵੀ ਕਿਵੇਂ ਦੁੱਧ ਕੱਢਦਾ ਵਾ। ਆਹ ਤੁਸੀਂ ਸਕਰੀਨ ਵੀ ਦੇਖ ਸਕਦੇ ਹੋ ਫਿਲਹਾਲ ਇੱਥੇ ਆਹ ਸਕਰੀਨ ਲੱਗੀ ਹੋਈ ਹੈ ਚਾਰੋਂ ਥਣਾਂ ਦੀ, ਠੀਕ ਹੈ, ਵੀ ਕਿੰਨਾ ਦੁੱਧ ਆ ਰਿਹਾ, ਜਿਵੇਂ ਤਿੰਨ ਪੁਆਇੰਟ ਨੌਂ ਕੇਜੀ, ਛੇ ਪੁਆਇੰਟ ਦੋ ਕੇਜੀ, ਪੰਜ ਪੁਆਇੰਟ ਨੌਂ ਕੇਜੀ, ਤਿੰਨ ਪੁਆਇੰਟ ਪੰਜ ਕੇਜੀ। ਇਹ ਦੁੱਧ ਦਾ ਹੀ ਹੈ ਸਾਰਾ ਵੀ ਕਿਹੜੇ ਥਣ ਚੋਂ ਕਿੰਨਾ ਦੁੱਧ ਨਿਕਲ ਰਿਹਾ ਵਾ। ਇਹ ਰੋਬੋਟ ਸਾਰਾ ਆਪਣੇ ਆਪ ਹੀ ਮਤਲਬ ਲੱਗ ਜਾਂਦਾ। ਉਹ ਤੁਸੀਂ ਅੱਗੇ ਦੇਖ ਸਕਦੇ ਹੋ, ਹੁਣ ਗਾਂ ਦਾ ਦੁੱਧ ਨਿਕਲ ਗਿਆ ਵਾ। ਤੇ ਉਸ ਤੋਂ ਬਾਅਦ ਦੇਖੋ ਤੁਸੀਂ ਸਿਸਟਮ ਦੇਖੋ ਇਹਦਾ, ਜਿਹਨੇ ਆਪਣੇ ਆਪ ਥਣ ਸਾਫ਼ ਕਰਨੇ ਆ ਤੇ ਉਹਦੇ ਉੱਪਰ ਸੋਲੂਸ਼ਨ ਵੀ ਆਪਣੇ ਆਪ ਲਾਉਣਾ ਵਾ। ਤੁਸੀਂ ਦੇਖੋ ਵੀ ਆਪਣੇ ਆਪ ਉਹਨੇ ਦੇਖ ਕੇ ਸਾਰਾ ਕੁਝ ਸਿਸਟਮ ਚੱਲਦਾ ਰੋਬੋਟ ਦਾ। ਵੀ ਮਸ਼ੀਨਾਂ ਨਾਲ ਦੁੱਧ ਨਿਕਲਦਾ ਤਾਂ ਸਭ ਨੇ ਦੇਖਿਆ, ਪਰ ਰੋਬੋਟ ਵਾਲਾ ਸਿਸਟਮ ਤੁਸੀਂ ਪਹਿਲੀ ਵਾਰ ਦੇਖ ਰਹੇ ਹੋਵੋਗੇ ਇੱਥੇ, ਜੇ ਕਿਸੇ ਕਿਸੇ ਨੇ ਦੇਖਿਆ ਵੀ ਹੋਊ। ਉਹ ਦੇਖੋ ਹੁਣ ਉਹ ਸਾਰੇ ਧੋਤਿਆ ਗਿਆ ਸਿਸਟਮ ਉੱਥੇ, ਥੋੜੇ ਉੱਪਰ ਦਿਖਾਈ ਆਪਣਾ ਇੱਥੇ ਬੰਦਿਆਂ ਨੂੰ, ਉਹ ਸਾਰਾ ਸਿਸਟਮ ਉਹਦੇ ਤੇ ਧੋਤਾ ਜਾ ਰਿਹਾ, ਸੋਲੂਸ਼ਨ ਲੱਗ ਰਿਹਾ। ਹੁਣ ਅਗਲੀ ਗਾਂ ਨੇ ਉਹ ਥੱਲੇ ਤੁਸੀਂ ਦੇਖ ਰਹੇ ਹੋ, ਅਗਲੀ ਗਾਂ ਨੇ ਆਪਣੇ ਆਪ ਅੰਦਰ ਆ ਜਾਣਾ ਤੇ ਉਹ ਸਿਸਟਮ ਜਿਹੜਾ ਰੋਬੋਟ ਆਪਣੇ ਆਪ ਲੱਗ ਜਾਣਾ ਤੇ ਦੁੱਧ ਨਿਕਲਣਾ ਸਟਾਰਟ ਹੋਣਾ। ਦੁੱਧ ਇੱਥੋਂ ਨਿਕਲ ਕੇ ਅੱਗੇ ਪਾਈਪਾਂ ਰਾਹੀਂ ਅੱਗੇ ਟੈਂਕਾਂ 'ਚ ਪਹੁੰਚ ਰਿਹਾ ਵਾ। ਤੇ ਤੁਸੀਂ ਸਿਸਟਮ ਦੇਖੋ ਕਿੰਨਾ ਅਪਗ੍ਰੇਡ ਆ ਤੇ।
ਵੀ ਜੇ ਇੰਨੀਆਂ ਗਾਵਾਂ ਰੱਖੀਆਂ ਨੇ ਤਾਂ ਉਸ ਅਕੋਰਡਿੰਗ ਸਿਸਟਮ ਵੀ ਬਹੁਤ ਅਪਡੇਟ ਆ। ਆਪਣੇ ਪੰਜਾਬੀ ਬੰਦੇ ਆ ਸਾਰੇ ਜਿਹੜੇ ਇੱਥੇ ਕੰਮ ਕਰਨ ਵਾਲੇ ਆ, ਤੇ ਬੰਦਿਆਂ ਨੇ ਪੂਰੀ ਧੱਕ ਪਾ ਰੱਖੀ ਆ ਬੰਦਿਆਂ ਨੇ ਸਾਰਿਆਂ ਨੇ। ਤੇ ਚਲੋ ਮਾਲਕ ਮਿਹਰ ਰੱਖੇ, ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ। ਤੇ ਤੁਸੀਂ ਆ ਦੇਖ ਸਕਦੇ ਹੋ ਸਿਸਟਮ, ਅੰਦਰੋਂ ਸਿਸਟਮ ਆ ਸਾਰਾ ਤੁਸੀਂ ਦੇਖ ਸਕਦੇ ਹੋ। ਉਹਦੇ ਉਹ ਲੱਗੇ ਹੋਏ ਆ ਬੁਰਸ਼, ਜਗ੍ਹਾ ਜਗ੍ਹਾ ਤੇ ਇਹਨਾਂ ਨੇ ਥਾਂ ਥਾਂ ਤੇ ਲਗਾ ਰੱਖਿਆ ਬੁਰਸ਼ ਇਦਾਂ ਦੇ, ਤੇ ਜੋ ਗਾਵਾਂ ਨੂੰ ਆਪਣੇ ਆਪ ਹੀ ਸਾਫ਼ ਕਰੀ ਜਾਂਦੇ ਆ ਉੱਥੇ। ਤੇ ਇਹਨਾਂ ਦਾ ਜਿਵੇਂ ਗੋਹਾ ਗਾਹ ਲੱਗਿਆ ਹੁੰਦਾ, ਆਟੋਮੈਟਿਕਲੀ ਉਹ ਸਾਫ਼ ਹੋਈ ਜਾਂਦਾ। ਤੇ ਹੋਰ ਵੀ ਬਾਕੀ ਸਾਰਾ ਸਿਸਟਮ ਅਪਗ੍ਰੇਡ ਆ। ਤੁਸੀਂ ਪੱਖੇ ਦੇਖੋ ਉੱਪਰ ਕਿੰਨੇ ਬੜੇ ਬੜੇ ਪੱਖੇ ਆ, ਠੀਕ ਹੈ। ਇਹ ਟੈਂਪਰੇਚਰ ਦੇ ਅਕੋਰਡਿੰਗ ਆਪਣੇ ਆਪ ਚੱਲਦੇ, ਜਦੋਂ ਟੈਂਪਰੇਚਰ ਵੱਧ ਜਾਂਦਾ ਤਾਂ ਪੱਖੇ ਚੱਲ ਪੈਂਦੇ, ਜਦੋਂ ਟੈਂਪਰੇਚਰ ਘਟ ਗਿਆ ਠੰਡ ਦੇ ਵਿੱਚ ਆਪਣੇ ਆਪ ਬੰਦ ਹੋ ਜਾਂਦੇ ਆ। ਇਹ ਸਾਰਾ ਸਿਸਟਮ, ਉਹ ਸਪੀਡ ਵੀ ਇਹਨਾਂ ਦੀ ਉਸ ਰਿਗਾਰਡਿੰਗ ਹੀ ਆ ਵੀ ਟੈਂਪਰੇਚਰ ਦੇ ਅਕੋਰਡਿੰਗ ਕਿੰਨੀ ਹਵਾ ਦੀ ਲੋੜ ਆ, ਵੀ ਉਸ ਅਕੋਰਡਿੰਗ ਚੱਲਦੇ ਆ ਫਿਰ ਇਹ ਸਾਰੇ ਪੱਖੇ। ਵਾਹ ਜੀ ਵਾਹ, ਬਹੁਤ ਧੰਨ ਧੰਨ ਕਰਾ ਰੱਖੀ Italy ਵਾਲਿਆਂ ਨੇ। ਤੁਸੀਂ ਦੇਖ ਸਕਦੇ ਹੋ ਲਿਕੁਇਡ ਆ ਪੂਰਾ ਗੋਹਾ ਘੁਲਿਆ ਹੋਇਆ ਜਿਹਨੂੰ ਕਹਿ ਦਿੰਦੇ ਆਪਾਂ ਹਨਾ, ਉਹ ਚੀਜ਼ ਆ ਇਹ। ਤੇ ਇਹ ਜਿਹੜੀ ਜਾਣੀ ਚੀਜ਼ ਖੇਤਾਂ 'ਚ ਜਾਣੀ ਆ, ਇਹ ਬਹੁਤ ਖਤਰਨਾਕ ਚੀਜ਼ ਆ, ਮਤਲਬ ਕਿ ਵੀ ਸਾਰੀਆਂ ਖਾਦਾਂ ਨੂੰ ਫੇਲ ਕਰਦੀ ਆ ਇਹ, ਸਾਰੀਆਂ ਖਾਦਾਂ ਨੂੰ। ਬਹੁਤ ਸਟਰੋਂਗ ਆ ਇਹ, ਬਹੁਤ ਜ਼ਿਆਦਾ ਸਟਰੋਂਗ ਆ। ਤੇ ਇਹ ਫਸਲਾਂ 'ਚ, ਇਹ ਖੇਤਾਂ 'ਚ ਪਾਉਂਦੇ ਆ। ਇਹ ਲਿਕੁਇਡ ਬਣਾ ਕੇ ਇਹਨਾਂ ਨੇ ਟੈਂਕਾਂ 'ਚ ਭਰ ਲੈਣੀ ਆ। ਆਦੇ ਆ ਪੈਪ ਪੂਪ ਜੇ ਤਾਂ ਹੀ ਲਾ ਰੱਖੇ ਇਹਨਾਂ ਨੇ, ਤੇ ਇੱਥੋਂ ਹੀ ਭਰ ਕੇ ਇਹਨਾਂ ਨੇ ਸਾਰੀ ਖਿੱਚ ਕੇ ਜਾ ਕੇ ਅੱਗੇ ਖੇਤਾਂ 'ਚ ਸੁੱਟਦੇ ਆ, ਛਿੜਕਾਅ ਕਰਦੇ ਆ। ਜਿਵੇਂ ਸਪਰੇਆਂ ਟਾਈਪ ਆ, ਉਦਾਂ ਪਰਨਾਲੇ ਜਿਹੇ ਚੱਲਦੇ ਆ ਉਹਨਾਂ ਦੇ, ਬਹੁਤ ਲੰਬੇ ਲੰਬੇ ਫੁਹਾਰੇ ਚੱਲਦੇ ਆ ਤੇ ਖੇਤਾਂ 'ਚ ਛਿੜਕਦੇ ਆ। ਇਹ ਚੀਜ਼ ਬਹੁਤ ਸਟਰੋਂਗ ਆ। ਤੇ ਬਾਕੀ ਜਿਹੜਾ ਗੋਹਾ ਵਾ ਜਿਹੜਾ ਬਚ ਜਾਂਦਾ ਇਹਦੇ ਵਿੱਚ, ਇਹਨਾਂ ਨੇ ਇਹ ਤਾਂ ਕੱਢ ਲਈ ਇਹਨਾਂ ਨੇ ਖਾਦ ਇਹਦੇ ਲਈ ਖੇਤਾਂ ਲਈ। ਤੇ ਜਿਹੜਾ ਗੋਹਾ ਉਹ ਪਿੱਛੇ ਤੁਸੀਂ ਤੁਹਾਨੂੰ ਦਿਖਾਉਣੇ ਆ ਅੱਗੇ ਵੀ ਜਿਹੜੇ ਤੋਂ ਬਿਜਲੀ ਬਣਾਉਂਦੇ ਆ, ਤੇ ਵੀ ਜਿਹੜਾ ਗੋਬਰ ਬਚ ਜਾਂਦਾ ਵਾ, ਖਾਦ ਬਚ ਜਾਂਦੀ ਆ ਨਾ ਜਿਹੜੀ ਪਿੱਛੇ ਗੋਬਰ ਆ, ਉਹ ਸੁੱਕਾ ਗੋਹਾ, ਤੇ ਉਦੋਂ ਇਹ ਬਣਾਉਂਦੇ ਆ ਬਿਜਲੀ। ਦਿਖਾਇਆ ਸੀ ਵੱਛੀਆਂ ਦਾ ਵੀ ਅਲੱਗ-ਅਲੱਗ ਪਾਰਟੀਸ਼ਨ ਕਰਦੇ ਆ। ਆਹ ਛੋਟੀਆਂ ਵੱਛੀਆਂ ਨੇ ਜਿਹੜੀਆਂ ਸੂ ਪੈਂਦੀਆਂ ਨੇ, ਉਸ ਤੋਂ ਬਾਅਦ ਇਦਾਂ ਇਹ ਨਾ ਘਰਾਂ ਜਿਹਾਂ ਵਿੱਚ ਰੱਖਦੇ ਆ। ਤੇ ਆਹ ਬਾਹਰ ਇਹਨਾਂ ਦੀ ਆਹ ਬਾਲਟੀਆਂ ਆ ਗਈਆਂ ਜਿਹਦੇ ਵਿੱਚ ਦੁੱਧ ਪਾਉਂਦੇ, ਤੇ ਆਹ ਇਹਨਾਂ ਨੂੰ ਫੀਡ ਦਾ ਨਾਲ ਹੀ, ਤੇ ਦੁੱਧ ਵੀ ਇਹਦੇ ਵਿੱਚ ਇਹਨਾਂ ਨੇ ਲਿਆ ਕੇ ਪਿਲਾ ਦੇਣਾ। ਬੰਦੇ ਅਲੱਗ-ਅਲੱਗ ਸਾਰੇ ਕੰਮਾਂ ਦੇ ਅਲੱਗ-ਅਲੱਗ ਡਿਊਟੀ ਸਭ ਨੂੰ ਵੰਡੀਆਂ ਹੁੰਦੀਆਂ ਇੱਥੇ, ਤੇ ਉਸ ਅਕੋਰਡਿੰਗ ਸਭ ਦਾ ਸਿਸਟਮ ਅਲੱਗ-ਅਲੱਗ ਚੱਲਦਾ। ਦੇਖੋ ਘਰ ਦੇ ਬਣਾ ਰੱਖਿਆ, ਛੋਟੀਆਂ ਵੱਛੀਆਂ ਲਈ ਆ ਇਹ, ਤੇ ਇਹਨਾਂ ਵਿੱਚ ਛੋਟੀਆਂ ਵੱਛੀਆਂ ਰਹਿੰਦੀਆਂ ਨੇ ਤੇ ਇਹਨਾਂ ਨੂੰ ਟਾਈਮ ਟੂ ਟਾਈਮ ਦੁੱਧ ਇੱਥੇ ਆਈ ਜਾਂਦਾ ਵਾ। ਤੇ ਹੁਣ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੀ ਆ ਨਵੀਂ, ਤੇ ਕੁਝ ਬੰਦਿਆਂ ਨੇ ਦੇਖੀ ਹੋਊ ਤੇ ਕੁਝ ਨੇ ਨਹੀਂ। ਤੇ ਉਹ ਅੱਗੇ ਉਹ ਬਹੁਤ ਦੂਰ ਆ ਹਜੇ, ਉਹ ਇੱਧਰ ਨੂੰ ਹੀ ਆ ਰਿਹਾ ਵਾ। ਰੋਬੋਟ ਆ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀਡੀਓ ਦੇ ਵਿੱਚ ਵੀ ਸਾਫ਼ ਕਰਦਾ ਵਾ। ਆ ਜਿੰਨੇ ਵੀ ਆ ਖਲ ਖਰਾਕ ਪਾ ਰੱਖੀ ਆ, ਆਹ ਸੰਨੀ ਜੀ ਲਾ ਰੱਖੀ ਇਹਨਾਂ ਨੇ, ਤੇ ਇਹਨੂੰ ਇਕੱਠਾ ਕਰ ਕਰਕੇ ਨਾਲ ਲਗਾਉਂਦਾ ਵਾ ਵੀ ਜਿਹੜੀ ਵੀ ਇਹ ਗਾਵਾਂ ਖਿਲਾਰ ਦਿੰਦੀਆਂ ਬਾਹਰ ਨੂੰ, ਤੇ ਉਹ ਅੰਦਰ ਨੂੰ ਕਰੀ ਜਾਂਦਾ ਆਟੋਮੈਟਿਕਲੀ। ਤੇ ਉਹ ਰੋਬੋਟ ਉਹ ਪਿੱਛੇ ਅੱਗੇ ਆ ਰਿਹਾ ਵਾ, ਉਹ ਦਿਖਾਉਂਦੇ ਸਾਨੂੰ ਇਹਦਾ ਵੀ ਉਹ ਆਪਣੇ ਆਪ ਹੀ ਸਾਫ਼ ਕਰਦਾ ਜਾ ਰਿਹਾ ਵਾ ਇੱਥੋਂ। ਆਹ ਇਧਰੋਂ ਦੇਖੋ ਤੁਸੀਂ, ਉਹ ਨਿਸ਼ਾਨ ਤੁਹਾਨੂੰ ਦਿਖ ਰਿਹਾ ਹੋਣਾ ਪਿੱਛੇ, ਤੇ ਉਹ ਉਸ ਸਾਈਡ ਨੂੰ ਜਾ ਰਿਹਾ, ਉਹ ਉਹ ਸਾਫ਼ ਕਰਦੇ ਜਾ ਰਿਹਾ ਨੇ, ਆਟੋਮੈਟਿਕਲੀ ਚੱਲੀ ਜਾਣਾ ਵਾ। ਆ ਇੱਧਰ ਦੇਖੋ, ਜਿੱਥੇ ਅੰਦਰ ਗਰਮੀ ਜ਼ਿਆਦਾ ਤਾਂ ਪੱਖਿਆਂ ਦੀ ਸਪੀਡ ਵੀ ਤੇਜ਼ ਆ।
ਤੇ ਉਸ ਅਕੋਰਡਿੰਗ ਜਿੱਥੇ ਟੈਂਪਰੇਚਰ ਦੇ ਅਕੋਰਡਿੰਗ ਪੱਖਿਆਂ ਦੀ ਸਪੀਡ ਵੀ ਬਣਦੀ ਆ। ਤੇ ਖਲ ਖੁਰਾਕ ਇਹਨਾਂ ਦਾ ਸਾਰਾ ਕੰਪਿਊਟਰਾਈਜ਼ ਰਾਹੀਂ ਰਲਾਉਂਦੇ ਆ ਵੀ ਕਿੰਨੀ ਖੁਰਾਕ ਇਹਨਾਂ ਨੂੰ ਪਾਉਣੀ ਆ, ਕਿੰਨੀ ਖਲ ਪਾਉਣੀ ਆ, ਕਿੰਨੀ ਮੱਕੀ ਪਾਉਣੀ ਆ, ਸਾਰਾ ਕੁਝ ਕੰਪਿਊਟਰ ਰਾਹੀਂ ਸਿਸਟਮ ਬਣਦਾ ਵਾ, ਤਾਂ ਉਸ ਅਕੋਰਡਿੰਗ ਗਾਵਾਂ ਨੂੰ ਪਾਉਂਦੇ ਆ। ਇਹ ਬਹੁਤ ਮਤਲਬ ਕਿ ਸਿਸਟਮ ਵਧੀਆ ਬਣਾ ਰੱਖਿਆ ਇਹਨਾਂ ਨੇ ਇੱਥੇ ਤੇ ਅਪਗ੍ਰੇਡ ਲਗਾ ਲਓ ਟੈਕਨੋਲੋਜੀ ਹੈ ਨਾ, ਟੈਕਨੋਲੋਜੀ ਨੂੰ ਸਹੀ ਯੂਟਿਲਾਈਜ਼ ਕਰ ਰਹੇ ਆ। ਟੈਕਨੋਲੋਜੀ ਨੂੰ ਇਹਨਾਂ ਨੇ ਖੇਤੀ ਵਿੱਚ ਲਿਆ ਕੇ ਤੇ ਖੇਤੀ ਨੂੰ ਬਹੁਤ ਅਪਗ੍ਰੇਡ ਕਰ ਕੀਤਾ ਹੋਇਆ ਇੱਥੇ Italy ਦੇ ਵਿੱਚ। ਇਸੇ ਲਈ Italy ਦੇ ਵਿੱਚ ਖੇਤੀ ਦੇ ਕੰਮਾਂ ਦੀ ਬਹੁਤ ਜ਼ਿਆਦਾ ਮੰਗ ਆ ਤੇ ਕੰਮ ਜ਼ਿਆਦਾਤਰ ਜੋ ਚੱਲਦੇ ਉਹ ਖੇਤੀ ਦੇ ਤੇ ਡੇਅਰੀ ਫਾਰਮਾਂ ਦੇ ਚੱਲਦੇ। ਇਸੇ ਕਰਕੇ ਚੱਲਦੇ ਕਿਉਂਕਿ ਇਹਨਾਂ ਨੇ ਟੈਕਨੋਲੋਜੀ ਨੂੰ ਉਸ ਦੇ ਵਿੱਚ ਯੂਟਿਲਾਈਜ਼ ਕਰ ਰਹੇ ਨੇ। ਟੈਕਨੋ ਜਦੋਂ ਆਪਾਂ ਕਿਸੇ ਟੈਕਨੋਲੋਜੀ ਨੂੰ ਆਪਾਂ ਕਿਸੇ ਕੰਮ ਦੇ ਵਿੱਚ ਯੂਟਿਲਾਈਜ਼ ਕਰਨ ਲੱਗ ਜਾਂਦੇ ਆ ਤਾਂ ਕੰਮ ਆਟੋਮੈਟਿਕਲੀ ਅਪਗ੍ਰੇਡ ਹੋਣੇ ਸਟਾਰਟ ਹੋ ਜਾਂਦੇ ਆ। ਹੁਣ ਤੁਸੀਂ ਆਪਣਾ ਦੇਖ ਰਹੇ ਹੋ, ਪੰਜਾਬ ਦੇ ਵਿੱਚ ਵੀ ਹੁਣ ਹੌਲੀ ਹੌਲੀ ਗਰੋਥ ਹੋ ਰਹੀ ਹੈ। ਕਿਉਂ ਹੋ ਰਹੀ ਆ? ਕਿਉਂਕਿ ਟੈਕਨੋਲੋਜੀ ਆਪਾਂ ਲੈ ਕੇ ਆ ਰਹੇ ਹਾਂ, ਨਾਲ ਦੀ ਨਾਲ ਆਪਾਂ ਉਸ ਚੀਜ਼ ਨੂੰ ਅਪਗ੍ਰੇਡ ਹੋ ਆ ਰਹੇ ਹਾਂ, ਠੀਕ ਹੈ। ਹੌਲੀ ਹੌਲੀ ਆਪਣੇ ਟਰੈਕਟਰਾਂ ਦਾ ਆਇਆ, ਟਰੈਕਟਰਾਂ ਤੋਂ ਹੁਣ ਵੱਡੀਆਂ ਮਸ਼ੀਨਾਂ ਆ ਗਈਆਂ ਤੇ ਡੇਅਰੀ ਫਾਰਮ ਵੀ ਵੱਡੇ ਬਣਨ ਲੱਗ ਗਏ। ਕਿਉਂ ਬਣਨ ਲੱਗ ਗਏ? ਕਿਉਂਕਿ ਆਪਾਂ ਟੈਕਨੋਲੋਜੀ ਨੂੰ ਹੁਣ ਯੂਟਿਲਾਈਜ਼ ਕਰਨ ਲੱਗ ਗਏ ਕੰਮਾਂ ਦੇ ਵਿੱਚ। ਪਹਿਲਾਂ ਮੱਝਾਂ ਸਭ ਮੱਝਾਂ ਘਰਾਂ ਵਿੱਚ ਹੁੰਦੀਆਂ ਸਨ, ਗਾਵਾਂ ਹੁੰਦੀਆਂ ਸਨ, ਪਰ ਹੁਣ ਕਿਤੇ ਨਾ ਕਿਤੇ ਉਹ ਜਿਹੜੇ ਬੜੇ ਫਾਰਮ ਬਣ ਰਹੇ ਨੇ ਉਹ ਟੈਕਨੋਲੋਜੀ ਕਰਕੇ ਹੀ ਬਣ ਰਹੇ ਨੇ। ਜਦੋਂ ਟੈਕਨੋਲੋਜੀ ਆ ਜਾਂਦੀ ਹੈ, ਆਟੋਮੈਟਿਕਲੀ ਕੰਮ ਅਪਗ੍ਰੇਡ ਹੋਣੇ ਸਟਾਰਟ ਹੋ ਜਾਂਦੇ ਨੇ, ਠੀਕ ਹੈ ਜੀ। ਅੱਗੇ ਹੁਣ ਤੁਹਾਨੂੰ ਸਿਸਟਮ ਦਿਖਾਉਂਦੇ ਆ ਤੇ ਜਿੱਥੋਂ ਬਣਦੀ ਆ ਬਿਜਲੀ। ਆਹ ਇੱਧਰ ਤੁਸੀਂ ਦੇਖ ਲਓ, ਆਹ ਅਚਾਰ ਬਣਾਇਆ ਹੋਇਆ ਸਾਰੇ। ਆਹ ਤੁਸੀਂ ਆ ਪੈਕਿੰਗ ਦੇਖ ਲਓ ਜਿੰਨੀ ਕਰੀ ਹੋਈ ਹੈ, ਸਾਰੀ ਅਚਾਰ ਦੀ ਆ, ਠੀਕ ਹੈ। ਇਹ ਵੱਢ ਲੈਂਦੇ ਆ, ਜਿਵੇਂ ਚਾਰੇ ਨੂੰ ਵੱਢ ਕੇ ਪੈਕਿੰਗ ਕਰ ਦੇਣੀ ਆ। ਅਚਾਰ ਇਹਨਾਂ ਨੇ ਆਹ ਦੇਖ ਲਓ ਵੀ ਸਾਰਾ ਅਚਾਰ ਬਣਾ ਕੇ ਰੱਖਿਆ ਹੋਇਆ ਵਾ ਤੇ ਜਿਉਂ ਜਿਉਂ ਪੁਰਾਣਾ ਹੋਈ ਜਾਣਾ ਤਿਉਂ ਤਿਉਂ ਇਸਨੇ ਵਧੀਆ ਹੋਈ ਜਾਣਾ। ਤੇ ਜਿਹੜੀ ਮੱਕੀ, ਇਹ ਮੱਕੀ ਬਹੁਤ ਲਾਉਂਦੇ ਆ, ਮੱਕੀ ਤੋਂ ਅਚਾਰ ਬਣਾਉਂਦੇ ਆ। ਜਿੰਨੀ ਵੀ ਆ ਸਾਰਾ ਸਟੋਰ ਕਰਿਆ ਮੱਕੀ ਆ, ਮੱਕੀ ਵੱਢ ਕੇ ਇਹਨਾਂ ਨੇ ਅਚਾਰ ਪਾਤਾ ਤੇ ਹੁਣ ਅੱਗੇ ਦੀ ਅੱਗੇ ਜਿਉਂ ਤਿਉਂ ਤੋਂ ਮਤਲਬ ਕਿ ਦੇਖੋ ਕਿੰਨੇ ਖਾਨੇ ਬਣਾ ਰੱਖੇ ਆ ਤੇ ਇਹਨਾਂ ਨੇ ਫਿਰ ਯੂਟਿਲਾਈਜ਼ ਕਰੀ ਜਾਂਦੇ ਉਸ ਅਕੋਰਡਿੰਗ ਮੱਕੀ ਦਾ ਅਚਾਰ ਬਣਾ ਕੇ। ਅਚਾਰ ਬਹੁਤ ਚੱਲਦਾ ਇੱਥੇ। ਤੇ ਉਹ ਤੁਸੀਂ ਦੇਖ ਲਓ ਹੁਣ ਉਹ ਸਿਸਟਮ ਤੁਹਾਨੂੰ ਜਿਹੜਾ ਮੇਨ ਦਿਖਾਉਣਾ ਸੀ ਵੀ ਆਹ ਦੇਖ ਲਓ, ਇੱਥੇ ਇਹ ਬਹੁਤ ਤਗੜਾ ਸਿਸਟਮ ਆ, ਇਹ ਤੋਂ ਬਣਾਉਂਦੇ ਆ ਲੱਖਾਂ ਰੁਪਈਆ। ਇਹ ਜਿਹੜਾ ਦੁੱਧ ਤੋਂ ਬਣਨਾ, ਡੇਅਰੀ ਫਾਰਮ ਤੋਂ ਬਣਨਾ, ਉਹਦਾ ਪੈਸਾ ਅਲੱਗ ਹੈ ਹੀ ਹੈ। ਇਹ ਵੇਸਟ ਤੋਂ ਵੀ ਲੱਖਾਂ ਰੁਪਈਆ ਕੱਢੀ ਜਾਂਦੇ ਆ ਉਹਦੇ ਅੰਦਰ, ਲੱਖਾਂ ਲੱਖਾਂ ਐਰੋ ਯੂਰੋ ਇਹ ਇਸ ਤੋਂ ਹੀ ਬਣਾ ਰਹੇ ਆ ਬਿਜਲੀ ਦੇ ਕੰਮ ਤੋਂ ਹੀ। ਤੇ ਇਹਨਾਂ ਨੇ ਕੀ ਕਰਨਾ, ਗੋਬਰ ਤੋਂ ਬਿਜਲੀ ਦਾ ਬਣਾਉਂਦੇ ਆ ਸਿਸਟਮ। ਇਹ ਗੌਰਮੈਂਟ ਦੀ ਇਹਨਾਂ ਨੂੰ ਸਹੂਲਤਾਂ ਦਿੱਤੀ ਹੁੰਦੀ ਹੈ। ਗੌਰਮੈਂਟ ਕੀ ਕਰਦੀ ਹੈ, ਇੱਕ ਦੋ ਸਾਲ ਪਹਿਲਾਂ ਫ੍ਰੀ 'ਚ ਰੱਖਦੀ ਹੈ, ਮਤਲਬ ਕਿ ਕੋਈ ਪੈਸਾ ਨਹੀਂ ਦਿੰਦੀ, ਪਰ ਇੱਕ ਦੋ ਸਾਲ ਬਾਅਦ ਉਸ ਤੋਂ ਜਦੋਂ ਇੱਕ ਸਾਲ ਦਾ ਕੋਈ ਪ੍ਰੋਜੈਕਟ ਹੁੰਦਾ, ਇੱਕ ਸਾਲ ਬਾਅਦ ਫਿਰ ਤੇ ਗੌਰਮੈਂਟ ਪੈਸੇ ਦੇਣਾ ਸਟਾਰਟ ਕਰ ਦਿੰਦੀ ਹੈ, ਜਿਹਦੇ ਵਿੱਚ ਉਹਨਾਂ ਨੂੰ ਮਹੀਨੇ ਦਾ ਡੇਢ ਡੇਢ ਲੱਖ, ਦੋ ਦੋ ਲੱਖ, ਜਿਸ ਅਕੋਰਡਿੰਗ ਬਿਜਲੀ ਬਣਦੀ ਆ, ਇਲੈਕਟ੍ਰਿਸਿਟੀ ਬਣਦੀ ਆ, ਉਸ ਅਕੋਰਡਿੰਗ ਫਿਰ ਇਹਨਾਂ ਨੂੰ ਪੈਸਾ ਮਿਲਦਾ, ਕਿਉਂਕਿ ਇਹ ਫਿਰ ਬਿਜਲੀ ਅੱਗੇ ਸਪਲਾਈ ਹੁੰਦੀ ਆ ਤੇ ਉਸ ਅਕੋਰਡਿੰਗ ਗੌਰਮੈਂਟ ਇਹਨਾਂ ਨੂੰ ਪੈਸੇ ਸਪਲਾਈ ਦਿੰਦੀ ਆ। ਤੇ ਇਹ ਤੇ ਦੇਖ ਲਓ ਵੀ ਤੁਸੀਂ ਵੇਸਟ ਤੋਂ ਹੀ ਲੱਖਾਂ ਰੁਪਈਆ ਕਮਾਈ ਜਾਂਦੇ ਨੇ। ਵੀ ਸਹੂਲਤਾਂ ਦੇਖੋ ਵੀ ਕਿੰਨਾ ਇਹਨਾਂ ਨੇ ਟੈਕਨੋਲੋਜੀ ਨੂੰ ਅਪਗ੍ਰੇਡ ਕਰਿਆ ਹੋਇਆ, ਟੈਕਨੋਲੋਜੀ ਨੂੰ ਯੂਟਿਲਾਈਜ਼ ਕਰ ਰਹੇ ਨੇ, ਟੈਕਨੋਲੋਜੀ ਨੂੰ ਯੂਜ਼ ਕਰ ਰਹੇ ਨੇ। ਵੀ ਇਹ ਸਾਰਾ ਸਿਸਟਮ ਦੇਖੋ ਉਹ ਵੀ ਅੱਗੇ ਕਿੰਨਾ ਸਿਸਟਮ ਤਕੜਾ ਬਣਾ ਰੱਖਿਆ ਇਹਨਾਂ ਨੇ ਵੀ ਵੇਸਟ ਤੋਂ ਹੀ, ਗੋਬਰ ਤੋਂ ਜਿਹੜਾ ਗੋਹਾ ਇਹਨਾਂ ਨੇ ਕੱਢਤਾ ਸੀ, ਉਹਦੀ ਜਿਹੜੀ ਮੇਨ ਜੋ ਖਾਦ ਸੀ ਉਹ ਤਾਂ ਅਲੱਗ ਕੱਢ ਲਈ ਜਿਹੜੀ ਖੇਤਾਂ ਵਿੱਚ ਪੈਣੀ ਆ। ਉਸ ਤੋਂ ਬਾਅਦ ਸੁੱਕਾ ਗੋਹਾ, ਸੁੱਕੇ ਗੋਹੇ ਤੋਂ ਵੀ ਇਹ ਬਿਜਲੀ ਬਣਾਈ ਜਾਂਦੇ ਨੇ। ਵੀ ਦੇਖੋ ਤੁਸੀਂ ਸਿਸਟਮ ਕਿੰਨਾ ਅਪ ਗ੍ਰੇਡ ਆ ਇੱਥੋਂ ਦਾ। ਤੇ ਐਂ ਇਹ ਪੈਸੇ ਕਮਾ ਰਹੇ ਨੇ, ਡਬਲ ਟ੍ਰਿਪਲ ਕਰ ਰਹੇ ਨੇ, ਦੁੱਗਣੇ ਚੌਗਣੇ ਪੈਸੇ ਕਰ ਰਹੇ ਨੇ। ਬਹੁਤ ਕਮਾਈਆਂ ਇੱਥੇ ਇਸ ਅਕੋਰਡਿੰਗ ਚੱਲਦੀਆਂ ਨੇ। ਇਹ ਤਾਂ ਤੁਹਾਨੂੰ ਮੈਂ ਦੱਸ ਚੁੱਕਿਆ ਵੀ ਕੀ ਕੰਮ ਹੁੰਦੇ ਆ ਸਤਾਲਿਆਂ ਦੇ ਵਿੱਚ ਤੇ ਡੈਰੀ ਫਾਰਮ ਦੇ ਕੀ ਕੰਮ ਨੇ ਇਟਲੀ ਦੇ ਵਿੱਚ। ਤੇ ਆਪਾਂ ਹੁਣ ਜੇ ਗੱਲਬਾਤ ਕਰੀਏ ਤਨਖਾਹਾਂ ਦੀ ਜਾਂ ਗੱਲਬਾਤ ਕਰੀਏ ਸਰਕਾਰ ਵੱਲੋਂ ਸਹੂਲਤਾਂ ਦੀ ਜਾਂ ਇੱਥੋਂ ਦੇ ਮਾਲਕ ਜੋ ਤਾਂ ਆਪਾਂ ਨੂੰ ਕੀ ਸਹੂਲਤ ਦਿੰਦੇ ਆ, ਵੀ ਆਪਣੇ ਪੰਜਾਬੀ ਬੰਦੇ ਇਸ ਕੰਮ ਨੂੰ ਕਿਉਂ ਲਾਈਕ ਕਰਦੇ ਨੇ। ਚਲੋ ਇੱਕ ਤਾਂ ਕੰਮ ਨੂੰ ਆਪਣੇ ਬੰਦੇ ਵੀ ਪਰਵਾਹ ਨਹੀਂ ਕਰਦੇ ਕਿਉਂਕਿ ਇਟਾਲੀਅਨ ਇਸ ਕੰਮ ਨੂੰ ਘੱਟ ਲਾਈਕ ਕਰਦੇ ਆ ਤੇ ਆਪਣੇ ਬੰਦੇ ਕੰਮਾਂ ਦੇ ਵਿੱਚ ਧੱਕ ਪਾ ਕੇ ਰੱਖਦੇ ਆ। ਕੋਈ ਵੀ ਕੰਮ ਆ, ਚਾਹੇ ਖੇਤੀ ਦਾ ਕੰਮ ਆ, ਹਰ ਇੱਕ ਫੀਲਡ ਦੇ ਵਿੱਚ ਇਟਲੀ ਦੇ ਵਿੱਚ ਆਪਣੇ ਬੰਦੇ ਛਾਏ ਹੋਏ ਨੇ। ਤੇ ਚਾਹੇ ਕੋਈ ਟਰਾਲਿਆਂ ਦਾ ਕੰਮ ਆ, ਬੰਦਿਆਂ ਨੇ ਲਾਇਸੈਂਸ ਕਰਕੇ ਟਰਾਲੇ ਵੀ ਚਲਾ ਰਹੇ ਨੇ। ਤੇ ਜੇ ਡੈਰੀ ਫਾਰਮ ਦੀ ਆਪਾਂ ਗੱਲ ਕਰੀਏ, ਸਟਾਲਿਆਂ ਦੀ ਗੱਲ ਕਰੀਏ, ਸਟਾਲਿਆਂ ਦੇ ਵਿੱਚ ਆਪਣੇ ਬੰਦੇ ਬਹੁਤ ਲੱਗੇ ਹੋਏ ਨੇ। ਤੇ ਬੰਦਿਆਂ ਨੇ ਕੰਮਕਾਰ ਤਾਂ ਚਲੋ ਜੋ ਕਰਨਾ, ਮਿਹਨਤ ਕਰਨੀ ਹੈ, ਕਿਉਂਕਿ ਪ੍ਰਦੇਸ਼ਾਂ ਦੇ ਵਿੱਚ ਆਪਾਂ ਮਿਹਨਤਾਂ ਕਰਨ ਆਏ ਆ। ਤੇ ਦੂਸਰਾ ਇੱਥੇ ਤਨਖਾਹਾਂ ਵੀ ਵਧੀਆ ਨੇ। ਤੇ ਜੋ ਸਟਾਰਟਿੰਗ ਬੰਦਾ ਲੱਗਦਾ ਏ, ਸਟਾਰਟਿੰਗ ਬੰਦੇ ਨੂੰ ਪੰਦਰਾਂ ਸੋਲਾਂ ਸੌ ਰੁਪਏ ਸਟਾਰਟਿੰਗ ਬਣਦੀ ਆ ਸਟਾਲਿਆਂ ਦੇ ਵਿੱਚ ਕੰਮ ਕਾਰ ਜਦੋਂ ਸਟਾਰਟਿੰਗ ਕਰਦੇ ਆ। ਤੇ ਦੂਸਰਾ ਜਦੋਂ ਬੰਦਾ ਇੱਥੇ ਲੱਗਦਾ ਏ, ਕੋਈ ਜਿਹੜੇ ਆਪਣੇ ਬੰਦੇ ਦੁੱਧ ਚਵਾਈ ਦੇ ਮਸ਼ੀਨਾਂ ਲਗਾਉਂਦੇ ਨੇ, ਮਸ਼ੀਨਾਂ ਚਲਾਉਂਦੇ ਨੇ ਤੇ ਜਿਹੜੇ ਦੁੱਧ ਵਗੈਰਾ ਕੱਢ- ਕੱਢਦੇ ਨੇ, ਉਹਨਾਂ ਨੂੰ ਘਰ ਫ੍ਰੀ ਮਿਲਦੇ ਨੇ। ਉਹ ਮਾਲਕਾਂ ਦੇ ਇੱਥੇ ਰੂਲ ਰੈਗੂਲੇਸ਼ਨ ਨੇ, ਇੱਥੋਂ ਦੇ ਰੂਲਸ ਨੇ ਵੀ ਜੋ ਬੰਦੇ ਸਟਾਲਿਆਂ ਦੇ ਵਿੱਚ ਕੰਮ ਕਰਨਗੇ ਉਹਨਾਂ ਨੂੰ ਘਰ ਮਾਲਕ ਦਊਗਾ, ਮਾਲਕ ਹੀ ਪ੍ਰੋਵਾਈਡ ਕਰੂਗਾ। ਤੇ ਉਸ ਤੋਂ ਬਾਅਦ ਨਾਲ ਇੱਕ ਪਲੱਸ ਪੁਆਇੰਟ ਹੋਰ ਹੋ ਜਾਂਦਾ ਹੈ, ਬੈਨੀਫਿਟ ਇਹ ਹੋ ਜਾਂਦਾ ਵੀ ਆਪਣੇ ਬੰਦੇ ਜਿਵੇਂ ਸਮਝ ਲਓ ਵੀ ਲਗਭਗ ਪੰਜਾਬੀ ਬੰਦੇ ਦੁੱਧ ਬਹੁਤ ਪੀਂਦੇ ਆ ਤੇ ਦੁੱਧ ਵਗੈਰਾ ਇੱਥੇ ਆਪਾਂ ਨੂੰ ਫ੍ਰੀ ਲਗਭਗ ਮਿਲ ਜਾਂਦਾ ਹੈ। ਕਾਫੀ ਸਟਾਲ, ਕੁਝ ਸਟਾਲੇ ਹੈ ਜੋ ਮਾਲਕਾਂ ਦੇ ਉੱਪਰ ਵੀ ਡਿਪੈਂਡ ਹੁੰਦਾ, ਮਾਲਕਾਂ ਦੇ ਸੁਭਾਅ ਦੇ ਉੱਪਰ ਡਿਪੈਂਡ ਹੁੰਦਾ, ਪਰ ਲਗਭਗ ਕਾਫੀ ਸਟਾਲਿਆਂ ਦੇ ਵਿੱਚ ਜੋ ਦੁੱਧ ਆਪਾਂ ਨੂੰ ਇੱਥੇ ਫ੍ਰੀ ਮਿਲਦਾ, ਘਰ ਫ੍ਰੀ ਮਿਲਦਾ। ਤੇ ਗੌਰਮੈਂਟ ਵੀ ਕੁਝ ਨਾ ਕੁਝ ਬੋਨਸ ਦਿੰਦੀ ਹੈ, ਕਿਉਂਕਿ ਕੰਮ ਦੇ ਅਕੋਰਡਿੰਗ ਗੌਰਮੈਂਟ ਕਹਿੰਦੀ ਹੈ ਵੀ ਹਾਂਜੀ ਵੀ ਤੁਸੀਂ ਇਹ ਕੰਮ ਕਰ ਰਹੇ ਹੋ, ਹਾਰਡ ਵਰਕ ਕਰ ਰਹੇ ਹੋ, ਤਾਂ ਤੁਹਾਨੂੰ ਗੌਰਮੈਂਟ ਵੀ ਇਸ ਚੀਜ਼ ਦੇ ਉੱਪਰ ਬੋਨਸ ਦਿੰਦੀ ਹੈ, ਵੀ ਇਹ ਸਹੂਲਤਾਂ ਦਿੰਦੀ ਹੈ। ਤੇ ਤਾਂ ਕਰਕੇ ਵੀ ਇਹ ਵੀ ਬਹੁਤ ਬੈਨੀਫਿਟ ਇੱਥੇ ਮਿਲਦੇ ਨੇ ਸਟਾਲਿਆਂ ਦੇ ਕੰਮਾਂ ਦੇ ਵਿੱਚ। ਤੇ ਇਹ ਸੀ ਅੱਜ ਦੀ ਆਪਣੀ ਜੋ ਵੀਡੀਓ ਡੈਰੀ ਫਾਰਮ ਦੇ ਉੱਪਰ, ਸਤਾਲੇ ਦੇ ਉੱਪਰ। ਤੇ ਮੈਂ ਕੋਸ਼ਿਸ਼ ਆਪਾਂ ਜ਼ਰੂਰ ਇਹੀ ਕਰੀ ਆ ਵੀ ਸਾਰਿਆਂ ਨੂੰ ਇਹ ਇਨਫੋਰਮੇਸ਼ਨ ਸਹੀ ਤਰੀਕੇ ਨਾਲ ਮਿਲ ਸਕੇ। ਤੇ ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ, ਭੁੱਲ ਚੁੱਕ ਦੀ ਮਾਫੀ, ਸਤਿ ਸ੍ਰੀ ਅਕਾਲ।